ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਜਿਹੜਾ ਮਹਾਨ ਸਾਲਾਨਾ ਗੁਰੂ ਗੁਰਮਤਿ ਸਮਾਗਮ ਬੱਸੀ ਪਠਾਣਾਂ ਵਿਖੇ ਕਰਵਾਇਆ ਜਾਂਦਾ ਸੀ, ਪਿਛਲੇ ਮਈ ਦੇ ਮਹੀਨੇ ਵਿੱਚ ਕੁਝ ਕਾਰਨਾਂ ਕਰਕੇ ਉਹ ਜਿਹੜਾ ਪ੍ਰੋਗਰਾਮ ਸੀ ਉਹ ਕੈਂਸਲ ਹੋ ਗਿਆ ਸੀ ਤੇ ਹੁਣ ਜਿਹੜੀ ਨਵੀਂ ਉਹਦੀ ਤਰੀਕ ਹੈ ਦਸ, ਗਿਆਰਾਂ, ਬਾਰਾਂ ਅਗਸਤ ਨੂੰ ਰੱਖੀ ਗਈ ਹੈ। ਸਮੂਹ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਦਸ, ਗਿਆਰਾਂ, ਬਾਰਾਂ ਰਾਤਰੀ ਦੇ ਵਿਖੇ ਇਹ ਦੀਵਾਨ ਸਜਣੇ ਸਜਣੇ ਹਨ। ਸੋ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਹੁੰਮ ਹੁਮਾ ਕੇ ਇਹਨਾਂ ਦੀਵਾਨਾਂ ਵਿੱਚ ਸ਼ਾਮਲ ਹੋਣ ਦੀ ਕਿਰਪਾਲਤਾ ਕਰੋ। ਖਾਸ ਕਰਕੇ ਮੈਂ ਨੌਜਵਾਨਾਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਆਪਾਂ ਅਜਿਹੇ ਜਿਹੜੇ ਧਾਰਮਿਕ ਸਮਾਗਮ ਹੈ ਉਹਨਾਂ ਦੇ ਵਿੱਚ ਆਪਾਂ ਸ਼ਾਮਲ ਹੋਈਏ, ਵੱਧ ਵੱਧ ਚੜ੍ਹ ਕੇ ਆਪਾਂ ਜਿਹੜਾ ਹਿੱਸਾ ਪਾਈਏ, ਕਿਉਂਕਿ ਅੱਜ ਜਿਹੜੇ ਨੌਜਵਾਨ ਨੇ ਨਸ਼ਿਆਂ ਦੇ ਵਿੱਚ ਗਲਤਾਨ ਹੋ ਰਹੇ ਨੇ। ਸੋ ਮੈਂ ਇਹ ਚਾਹੁੰਦਾ ਕਿ ਆਪਾਂ ਸਾਰੇ ਸਿੱਖੀ ਦੇ ਨਾਲ ਜੁੜੀਏ, ਬਾਣੀ ਦੇ ਨਾਲ ਜੁੜੀਏ, ਬਾਣੀ ਦੇ ਨਾਲ ਜੁੜੀਏ, ਤਾਂ ਜੋ ਆਪਾਂ ਆਪਣਾ ਜਿਹੜਾ ਜੀਵਨ ਹੈ ਇਹ ਸਫਲ ਬਣਾ ਸਕੀਏ। ਮੈਂ ਇੱਕ ਬੇਨਤੀ ਇਹ ਹੋਰ ਕਰਨੀ ਚਾਹੁੰਦਾ ਕਿ ਜਿਹੜੀਆਂ ਵੀ ਸੰਗਤਾਂ ਤਨ ਮਨ ਧਨ ਦੇ ਨਾਲ ਇਹਨਾਂ ਸਮਾਗਮਾਂ ਦੇ ਵਿੱਚ ਸੇਵਾ ਕਰਨੀਆਂ ਚਾਹੁੰਦੀਆਂ ਨੇ, ਉਹ ਕਿਰਪਾ ਕਰਕੇ ਵੀ ਉਹ ਸੇਵਾ ਜਿਹੜੀ ਇਹਨਾਂ ਸਮਾਗਮਾਂ ਦੇ ਵਿੱਚ ਕਰਨ ਤੇ ਆਪਣੀ ਜਿਹੜੀ ਰਸੀਦ ਆ ਉਹ ਜ਼ਰੂਰ ਪ੍ਰਾਪਤ ਕਰਨ। ਤੇ ਇੱਕ ਬੇਨਤੀ ਮੈਂ ਹੋਰ ਕਰ ਦੇਣੀ ਚਾਹੁੰਦਾ ਕਿ ਦਸੰਬਰ ਦੇ ਮਹੀਨੇ ਵਿੱਚ ਸ਼ਹੀਦੀ ਜੋੜ ਮੇਲਿਆਂ ਦੇ ਸੰਬੰਧ ਦੇ ਵਿੱਚ ਤਿੰਨ ਦਿਨਾਂ ਲੰਗਰ ਅਸੀਂ ਖਮਾਣੋ ਰੋਡ ਬੱਸੀ ਪਠਾਣਾਂ ਵਿਖੇ ਕਰਵਾਉਂਦੇ ਹਾਂ ਤੇ ਉਹ ਤੋਂ ਪਹਿਲਾਂ ਇੱਕ ਨਗਰ ਕੀਰਤਨ ਵੀ ਬੱਸੀ ਪਠਾਣਾਂ ਤੋਂ ਕੱਢਿਆ ਜਾਂਦਾ। ਸੋ ਜੋ ਕਿ ਫਤਿਹਗੜ੍ਹ ਸਾਹਿਬ ਵਿਖੇ ਸੰਗਤਾਂ ਨਤਮਸਤਕ ਹੁੰਦੀਆਂ ਨੇ। ਸੋ ਇਹ ਜੋ ਸਾਰਾ ਸਮਾਗਮ ਨੇ ਇਹ ਸੰਗਤਾਂ ਦੇ ਸਹਿਯੋਗ ਦੇ ਨਾਲ ਚੱਲਦੇ ਨੇ। ਸੋ ਮੈਂ ਸੰਗਤਾਂ ਦੇ ਚਰਨਾਂ ਵਿੱਚ ਇੱਕ ਵਾਰ ਫੇਰ ਤੋਂ ਬੇਨਤੀ ਕਰਨਾ ਚਾਹੁੰਦਾ ਕਿ ਹੁੰਮ ਹੁਮਾ ਕੇ ਇਹ ਰਾਤਰੀ ਦੇ ਜੋ ਸਮਾਗਮ ਨੇ ਇਹਨਾਂ ਦੇ ਵਿੱਚ ਸ਼ਾਮਲ ਹੋਣ ਦੀ ਕਿਰਪਾਲਤਾ ਕਰੋ। ਇੱਕ ਵਾਰ ਐਡਰੈਸ ਹੈ ਜਿਹੜਾ ਉਹ ਤੁਸੀਂ ਜ਼ਰੂਰ ਨੋਟ ਕਰ ਲਿਓ, ਬੱਸੀ ਪਠਾਣਾਂ ਵਾਰਡ ਨੰਬਰ ਤਿੰਨ, ਮਹੱਲਾ ਬਹਿਲੋਲਪੁਰੀ। ਰਾਤ ਨੂੰ ਸੱਤ ਤੋਂ ਲੈ ਕੇ ਗਿਆਰਾਂ ਦੇ ਵਜੇ ਦੇ ਤੱਕ ਇਹ ਜਿਹੜੇ ਦੀਵਾਨ ਚੱਲਣੇ ਨੇ। ਸੋ ਆਪ ਜੀ ਕਿਰਪਾ ਕਰਕੇ ਇਹਨਾਂ ਵਿੱਚ ਸ਼ਾਮਲ ਹੋਣ ਦੀ ਕਿਰਪਾਲਤਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਜਿਹੜਾ ਮਹਾਨ ਸਾਲਾਨਾ ਗੁਰੂ ਗੁਰਮਤਿ ਸਮਾਗਮ ਬੱਸੀ ਪਠਾਣਾਂ ਵਿਖੇ ਕਰਵਾਇਆ ਜਾਂਦਾ ਸੀ, ਪਿਛਲੇ ਮਈ ਦੇ ਮਹੀਨੇ ਵਿੱਚ ਕੁਝ ਕਾਰਨਾਂ ਕਰਕੇ ਉਹ ਜਿਹੜਾ ਪ੍ਰੋਗਰਾਮ ਸੀ ਉਹ ਕੈਂਸਲ ਹੋ ਗਿਆ ਸੀ ਤੇ ਹੁਣ ਜਿਹੜੀ ਨਵੀਂ ਉਹਦੀ ਤਰੀਕ ਹੈ ਦਸ, ਗਿਆਰਾਂ, ਬਾਰਾਂ ਅਗਸਤ ਨੂੰ ਰੱਖੀ ਗਈ ਹੈ। ਸਮੂਹ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਦਸ, ਗਿਆਰਾਂ, ਬਾਰਾਂ ਨੂੰ ਰਾਤਰੀ ਦੇ ਵਿਖੇ ਇਹ ਦੀਵਾਨ ਸਜਣੇ ਸਜਣੇ ਹਨ। ਸੋ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਹੁੰਮ ਹੁਮਾ ਕੇ ਇਹਨਾਂ ਦੀਵਾਨਾਂ ਵਿੱਚ ਸ਼ਾਮਲ ਹੋਣ ਦੀ ਕਿਰਪਾਲਤਾ ਕਰੋ। ਖਾਸ ਕਰਕੇ ਮੈਂ ਨੌਜਵਾਨਾਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਆਪਾਂ ਅਜਿਹੇ ਜਿਹੜੇ ਧਾਰਮਿਕ ਸਮਾਗਮ ਹੈ, ਉਹਨਾਂ ਦੇ ਵਿੱਚ ਆਪਾਂ ਸ਼ਾਮਲ ਹੋਈਏ, ਵੱਧ ਵੱਧ ਚੜ੍ਹ ਕੇ ਆਪਾਂ ਜਿਹੜਾ ਹਿੱਸਾ ਪਾਈਏ, ਕਿਉਂਕਿ ਅੱਜ ਜਿਹੜੇ ਨੌਜਵਾਨ ਨੇ ਨਸ਼ਿਆਂ ਦੇ ਵਿੱਚ ਗਲਤਾਨ ਹੋ ਰਹੇ ਨੇ। ਸੋ ਮੈਂ ਇਹ ਚਾਹੁੰਦਾ ਕਿ ਆਪਾਂ ਸਾਰੇ ਸਿੱਖੀ ਦੇ ਨਾਲ ਜੁੜੀਏ, ਬਾਣੀ ਦੇ ਨਾਲ ਜੁੜੀਏ, ਬਾਣੀ ਦੇ ਨਾਲ ਜੁੜੀਏ, ਤਾਂ ਜੋ ਆਪਾਂ ਆਪਣਾ ਜਿਹੜਾ ਜੀਵਨ ਹੈ ਇਹ ਸਫਲ ਬਣਾ ਸਕੀਏ। ਮੈਂ ਇੱਕ ਬੇਨਤੀ ਇਹ ਹੋਰ ਕਰਨੀ ਚਾਹੁੰਦਾ ਕਿ ਜਿਹੜੀਆਂ ਵੀ ਸੰਗਤਾਂ ਤਨ ਮਨ ਧਨ ਦੇ ਨਾਲ ਇਹਨਾਂ ਸਮਾਗਮਾਂ ਦੇ ਵਿੱਚ ਸੇਵਾ ਕਰਨੀਆਂ ਚਾਹੁੰਦੀਆਂ ਨੇ, ਉਹ ਕਿਰਪਾ ਕਰਕੇ ਵੀ ਉਹ ਸੇਵਾ ਜਿਹੜੀ ਇਹਨਾਂ ਸਮਾਗਮਾਂ ਦੇ ਵਿੱਚ ਕਰਨ ਤੇ ਆਪਣੀ ਜਿਹੜੀ ਰਸੀਦ ਆ ਉਹ ਜ਼ਰੂਰ ਪ੍ਰਾਪਤ ਕਰਨ। ਤੇ ਇੱਕ ਬੇਨਤੀ ਮੈਂ ਹੋਰ ਕਰ ਦੇਣੀ ਚਾਹੁੰਦਾ ਕਿ ਦਸੰਬਰ ਦੇ ਮਹੀਨੇ ਵਿੱਚ ਸ਼ਹੀਦੀ ਜੋੜ ਮੇਲਿਆਂ ਦੇ ਸੰਬੰਧ ਦੇ ਵਿੱਚ ਤਿੰਨ ਦਿਨਾਂ ਲੰਗਰ ਅਸੀਂ ਖਮਾਣੋ ਰੋਡ ਬੱਸੀ ਪਠਾਣਾਂ ਵਿਖੇ ਕਰਵਾਉਂਦੇ ਹਾਂ ਤੇ ਉਹ ਤੋਂ ਪਹਿਲਾਂ ਇੱਕ ਨਗਰ ਕੀਰਤਨ ਵੀ ਬੱਸੀ ਪਠਾਣਾਂ ਤੋਂ ਕੱਢਿਆ ਜਾਂਦਾ। ਸੋ ਜੋ ਕਿ ਫਤਿਹਗੜ੍ਹ ਸਾਹਿਬ ਵਿਖੇ ਸੰਗਤਾਂ ਨਤਮਸਤਕ ਹੁੰਦੀਆਂ ਨੇ। ਸੋ ਇਹ ਜੋ ਸਾਰਾ ਸਮਾਗਮ ਨੇ, ਇਹ ਸੰਗਤਾਂ ਦੇ ਸਹਿਯੋਗ ਦੇ ਨਾਲ ਚੱਲਦੇ ਨੇ। ਸੋ ਮੈਂ ਸੰਗਤਾਂ ਦੇ ਚਰਨਾਂ ਵਿੱਚ ਇੱਕ ਵਾਰ ਫੇਰ ਤੋਂ ਬੇਨਤੀ ਕਰਨਾ ਚਾਹੁੰਦਾ ਕਿ ਹੁੰਮ ਹੁਮਾ ਕੇ ਇਹ ਰਾਤਰੀ ਦੇ ਜੋ ਸਮਾਗਮ ਨੇ, ਇਹਨਾਂ ਦੇ ਵਿੱਚ ਸ਼ਾਮਲ ਹੋਣ ਦੀ ਕਿਰਪਾਲਤਾ ਕਰੋ। ਇੱਕ ਵਾਰ ਐਡਰੈਸ ਹੈ ਜਿਹੜਾ ਉਹ ਤੁਸੀਂ ਜ਼ਰੂਰ ਨੋਟ ਕਰ ਲਿਓ: ਬੱਸੀ ਪਠਾਣਾਂ, ਵਾਰਡ ਨੰਬਰ ਤਿੰਨ, ਮਹੱਲਾ ਬਹਿਲੋਲਪੁਰੀ। ਰਾਤ ਨੂੰ ਸੱਤ ਤੋਂ ਲੈ ਕੇ ਗਿਆਰਾਂ ਦੇ ਵਜੇ ਦੇ ਤੱਕ ਇਹ ਜਿਹੜੇ ਦੀਵਾਨ ਚੱਲਣੇ ਨੇ। ਸੋ ਆਪ ਜੀ ਕਿਰਪਾ ਕਰਕੇ ਇਹਨਾਂ ਵਿੱਚ ਸ਼ਾਮਲ ਹੋਣ ਦੀ ਕਿਰਪਾਲਤਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।